ਐ ਬਾਪੂ ਜੀ, ਦੁਨੀਆ ਦੇ ਵਿੱਚ ਨਰਮ ਬੰਦੇ ਦਾ ਤਾਂ ਪਹਿਰਾ ਨਹੀਂ ਹੈ, ਨਰਮ ਬੰਦੇ ਨੂੰ ਤਾਂ ਲੋਕ ਜਿਉਣ ਹੀ ਨਹੀਂ ਦਿੰਦੇ।
ਕਿੱਥੇ ਖਾਣ ਜੋਗਾ ਹੈ? ਇਹਨਾਂ ਲੱਤਾਂ ਦੇ ਭਾਰ ਨਹੀਂ ਚੱਲਣਾ।
ਹਾਂ ਬਾਪੂ ਜੀ, ਪਿੰਡ 'ਚ ਤੇ ਸਾਰੇ 'ਚ ਗੱਲ ਉੱਡੀ ਪਈ ਹੈ ਕਿ ਗੁਰਮੁਖ ਸਿਉਂ ਦੀ ਕੁੜੀ ਦਾ ਸਮਾਨ ਚੁਕਾ ਦਿੱਤਾ ਹੈ ਸਹੁਰਿਆਂ ਨੇ।
ਉਹ ਇੱਕ ਗੱਲ ਤਾਂ ਹੈ ਮਾਂ, ਜਿੱਦਾਂ ਦੀ ਵੀਰਾਂ ਜੀ ਘਰੋਂ ਕੱਢੀ ਐ, ਸ਼ਾਂਤੀ ਰਹਿਣ ਲੱਗ ਗਈ ਘਰ 'ਚ।
ਹਾਂ ਪੁੱਤ। ਵੇ ਹੋਰ ਪੁੱਤ, ਮੈਂ ਤਾਂ ਆਪ ਸ਼ੁਕਰ ਮਨਾਇਆ ਜਦੋਂ ਉਹਨੂੰ ਲੈ ਕੇ ਗਏ ਕਲੈਣੀ ਨੂੰ ਹੈਂ।
ਹੋਰ।
ਬੱਲੇ ਮੱਥੇ ਵਾਲੀ ਸਾਰਾ ਦਿਨ ਰੋਣ ਪਾਈ ਰੱਖਦੀ ਸੀ ਘਰ ਵਿੱਚ।
ਤੂੰ ਆ ਸਾਡੇ ਵਾਲਾ ਚੌਰਾ, ਹਰੇਕ ਗੱਲ ਦਾ ਭੇਤ ਦੇਣ ਲੱਗ ਜੂ। ਭੇਤ ਤਾਂ ਉਹਨੂੰ ਐਂ ਦੇਈ ਜਾਂਦਾ ਜਿਵੇਂ ਬਾਹਲਾ ਵੱਡਾ ਨਾ ਭਾਦਰਕਾਰਾ ਕਰਕੇ ਆਇਆ ਹੋਵੇ। ਵੀ ਚੱਕ ਤਾਂ ਤੂੰ ਸਮਾਨ ਲਿਆਇਆ ਕੁੜੀ ਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ? ਜੇ ਤੁਹਾਡਾ ਪਿੱਟ ਸਿਆਪਾ ਹੋ ਗਿਆ ਹੋਵੇ ਤਾਂ ਮਾੜਾ ਮੋਟਾ ਉਹਨਾਂ ਨੂੰ ਡੰਗਰਾਂ ਨੂੰ ਕੱਖ ਕੰਡਾ ਸੱਟ ਦੇ।
ਵੀਰਾ ਭੈਣ ਆਈ ਸੀਗੀ, ਕਮਲੀ ਜੀ ਨੂੰ ਦੇਖ ਕੇ ਮਨ ਭਰਿਆ ਆਇਆ ਮੇਰਾ।
ਕੋਈ ਨਾ ਉਰੀ ਐ, ਰੋ ਲਈ ਜਿੰਨਾ ਰੋਣਾ, ਨਾਲੇ ਉਹ ਰੋਲੂਗੀ ਜਿਹੜਾ ਰੋਣਾ ਹੈਗਾ। ਤੈਨੂੰ ਦਿਖ ਹੀ ਰਿਹਾ ਹੁਣ ਵੀ ਮੈਂ ਕਦੇ ਉੱਧਰ ਕਦੇ ਉੱਧਰ ਕਦੇ ਉੱਧਰ ਹੈ, ਸਾਰਾ ਕੰਮ ਧੰਦਾ ਕਰ ਰਹੀ ਆ ਮੈਂ। ਮਾੜਾ ਮੋਟਾ ਡੱਕਾ ਤੜਾ ਦੇ ਮੇਰੇ ਨਾਲ। ਕੋਈ ਗੱਲ ਨਹੀਂ, ਹੁਣ ਤਾਂ ਕਰਮਾਂ 'ਚ ਹੀ ਨੇ ਭਾਈ ਤੇਰੇ ਰੋਣੇ, ਰੋਈ ਚੱਲਣੀ ਬੈਠੀ। ਫੂਕ ਲੈ ਚ ਫੂਕ ਮਾਰ ਦੇ ਚ, ਆਹ ਸਾਹ ਹੀ ਨਹੀਂ ਆਉਂਦਾ ਮੈਨੂੰ ਤਾਂ ਸਾਬਤ।
ਇਹ ਲੈ ਨੀ ਤਾਰੋ, ਕੰਮ ਤਾਂ ਸੱਚੀ ਮਰਿਆਂ ਦੇ ਮੁੱਕਣੇ ਨੇ, ਇਹਨਾਂ ਨੇ ਨਹੀਂ ਮੁੱਕਣਾ। ਆ ਬਾਪੂ ਗੁਰਮੁਖ ਨਾਲ ਵੀ ਦੋ ਘੜੀ ਦੁੱਖ ਸੁੱਖ ਕਰ ਹੀ ਲਵਾਂ ਵਿਚਾਰੇ ਨਾਲ, ਨਾਲੇ ਥੋੜਾ ਜਿਹਾ ਦਮ ਲੈ ਲੂੰਗੀ। ਅੱਜ ਤੇ ਗਰਮੀ ਬੜੀ ਹੋਈ ਪਈ ਏ। ਇਹ ਦੇਖ ਤੇ ਲਵਾਂ ਬਾਪੂ ਗੁਰਮੁਖ ਘਰੇ ਵੀ ਏ ਕਿ ਨਹੀਂ। ਸਰਦਾਰ ਜੀ, ਓ ਸਰਦਾਰ ਜੀ।
ਉਹ ਤਾਰੋ, ਆ ਜਾ ਪੁੱਤ, ਆਇਆ ਲੰਘਿਆ। ਆ ਜਾ, ਆ ਜਾ ਪੁੱਤ, ਲੰਘਿਆ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਤਾਂ ਠੀਕ ਹੋ ਨਾ?
ਠੀਕ ਹੈ ਧੀਏ, ਬਸ ਵਧੀਆ ਦਿਨ ਠੀਕ ਤਾਂ।
ਸਿਹਤਾਂ ਦਾ ਦੱਸੋ ਤੁਹਾਡੀਆਂ ਦਾ ਕੀ ਹਾਲ ਚਾਲ ਹੈ?
ਕੀ ਸਿਹਤਾਂ ਦੱਸਾਂ ਧੀਏ।
ਕੀ ਗੱਲ ਹੋਈ ਬਾਪੂ ਜੀ, ਬੜੇ ਉਦਾਸ ਉਦਾਸ ਲੱਗਦੇ ਹੋ।
ਪੁੱਤ ਕੀ ਦੱਸਾਂ ਤੈਨੂੰ, ਮੈਨੂੰ ਲੱਗਦਾ ਮੇਰੇ ਤਾਂ ਕਰਮਾਂ 'ਚ ਕੋਈ ਸੁੱਖ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਹਾਂ ਬਾਪੂ ਜੀ, ਪਿੰਡ 'ਚ ਤੇ ਸਾਰੇ 'ਚ ਗੱਲ ਉੱਡੀ ਪਈ ਹੈ ਕਿ ਗੁਰਮੁਖ ਸਿਉਂ ਦੀ ਕੁੜੀ ਦਾ ਸਮਾਨ ਚੁਕਾ ਦਿੱਤਾ ਹੈ ਸਹੁਰਿਆਂ ਨੇ। ਸੁਣ ਕੇ ਸੱਚੀ ਬੜਾ ਦੁੱਖ ਲੱਗਾ। ਮੈਂ ਤੇ ਪਿੰਡ 'ਚ ਹਲੇ ਫੇਰੀ ਵੀ ਨਹੀਂ ਪਾਈ, ਪਹਿਲਾਂ ਤੁਹਾਡੇ ਵੱਲ ਹੀ ਆ ਗਈ। ਮੈਂ ਕਿਹਾ ਚੱਲ ਬਾਪੂ ਜੀ ਨਾਲ ਦੁੱਖ ਸੁੱਖ ਕਰ ਆਵਾਂ।
ਹਾਂ ਪੁੱਤ, ਕੀ ਕਰੀਏ ਫਿਰ ਧੀ ਵਾਲੇ ਆ, ਤੈਨੂੰ ਪਤਾ ਹੀ ਹੈ ਪੁੱਤ, ਇੱਕ ਮੇਰਾ ਭਗਤਾ ਨਰਮ ਹੈ, ਕਰਤਾ ਭਾਈ ਬਹੁਤ ਕੁਛ ਦਿੰਦੇ, ਕੀ ਕਰੀਏ ਪੁੱਤ।
ਆ ਵੀ ਨਾ ਘੱਗਰੀ ਜੀ ਵਾਲੀ ਹਮ, ਸਾਰੇ ਪਿੰਡ ਦੀ ਸਰਪੰਚਣੀ ਬਣੀ ਫਿਰਦੀ ਐ, ਐਂ ਬਹਿ ਜਾਂਦੀ ਆ ਆ ਕੇ ਅਗਲੇ ਦੇ ਬਾਰ ਅੱਗੇ। ਉੱਤੋਂ ਆ ਸਾਡੇ ਵਾਲਾ ਚੌਰਾ, ਹਰੇਕ ਗੱਲ ਦਾ ਭੇਤ ਦੇਣ ਲੱਗ ਜੂ। ਭੇਤ ਤਾਂ ਉਹਨੂੰ ਐਂ ਦੇਈ ਜਾਂਦਾ ਜਿਵੇਂ ਬਾਹਲਾ ਵੱਡਾ ਨਾ ਭਾਦਰਕਾਰਾ ਕਰਕੇ ਆਇਆ ਹੋਵੇ। ਵੀ ਚੱਕ ਤਾਂ ਤੂੰ ਸਮਾਨ ਲਿਆਇਆ ਕੁੜੀ ਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਐ ਬਾਪੂ ਜੀ, ਦੁਨੀਆ ਦੇ ਵਿੱਚ ਨਰਮ ਬੰਦੇ ਦਾ ਤਾਂ ਪਹਿਰਾ ਨਹੀਂ ਹੈ, ਨਰਮ ਬੰਦੇ ਨੂੰ ਤਾਂ ਲੋਕ ਜਿਉਣ ਹੀ ਨਹੀਂ ਦਿੰਦੇ। ਲੈ ਵੀ ਦੱਸ ਭਲਾ ਕੀ ਹੋ ਗਿਆ, ਐਨੀ ਚੰਗੀ ਕੁੜੀ ਏ ਵਿਚਾਰੀ, ਐਨੇ ਚੰਗੇ ਤੁਸੀਂ ਬੰਦੇ ਹੋ, ਤੇ ਕੀ ਕੀਤੀ ਉਹਨਾਂ ਨੇ ਤੁਹਾਡੇ ਨਾਲ? ਮੈਨੂੰ ਤੇ ਗੁੱਸਾ ਚੜਿਆ ਪਿਆ ਏ ਉਹਨਾਂ ਤੇ।
ਉਹ ਪੁੱਤ ਉਹਨੂੰ ਪਿਓ ਵਾਲੀ ਨੌਕਰੀ ਮਿਲ ਗਈ, ਹੰਕਾਰ ਗਿਆ ਵੀ ਪਤਾ ਨਹੀਂ ਹੁਣ ਅਸੀਂ ਕੀ ਬਣ ਗਏ। ਹੁਣ ਮੇਰੀ ਧੀ ਉਹਨਾਂ ਨੂੰ ਬੁਰੀ ਲੱਗਣ ਲੱਗ ਗਈ। ਸਾਰਾ ਸਮਾਨ ਚੁਕਾਤਾ ਪੁੱਤ ਉਹਨਾਂ ਨੇ, ਐਡੀ ਬੱਚੀ ਦਾ ਵੀ ਨਹੀਂ ਭੋਰਾ ਤਰਸ ਕੀਤਾ ਕੰਜਰਾਂ ਨੇ।
ਪਤਾ ਨਹੀਂ ਕੀ ਗੱਲ ਹੈ ਬਾਪੂ ਜੀ, ਇਹ ਲੋਕਾਂ ਨੂੰ ਹੰਕਾਰ ਕਿਹੜੀ ਗੱਲ ਦਾ ਹੋ ਜਾਂਦਾ ਹੈ? ਇਹ ਮਿੱਟੀ ਦੇ ਬਣੇ, ਇੱਕ ਦਿਨ ਮਿੱਟੀ ਵਿੱਚ ਹੀ ਮਿਲ ਜਾਣਾ ਹੈ, ਕੁਝ ਨਹੀਂ ਨਾਲ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ, ਨੌਕਰੀਆਂ, ਕੰਮ ਧੰਦੇ। ਇਹ ਤੇ ਚਲੋ ਠੀਕ ਹੈ, ਜਿਉਣ ਵਾਸਤੇ ਪੈਸਾ ਬਹੁਤ ਜ਼ਰੂਰੀ ਹੈ, ਇੰਨਾ ਵੀ ਜ਼ਰੂਰੀ ਨਹੀਂ ਕਿ ਦੂਸਰੇ ਇਨਸਾਨ ਦੀ ਕਦਰ ਨਾ ਕਰੇ ਬੰਦਾ।
ਪਤਾ ਨਹੀਂ ਕੀ ਕੀ ਦੱਸੀ ਜਾਂਦਾ ਹੈਗਾ ਉਹਨੂੰ। ਉੱਤੋਂ ਇਹਨੂੰ ਸ਼ਰਮ ਨਹੀਂ ਹੈਗੀ, ਉਹਦੀ ਆ ਜਾਂਦੀ ਹੈਗੀ ਸੂਹਾਂ ਲੈਣ ਵਾਸਤੇ।
ਪੁੱਤ, ਉਹ ਜਿਹੜੀ ਉਹਦੀ ਸੱਸ ਹੈ, ਉਹ ਵੀ ਤਾਂ ਕਿਸੇ ਦੀ ਧੀ ਹੈ, ਉਹ ਵੀ ਤਾਂ ਸੋਚ ਲੈਂਦੀ ਮਾੜਾ ਮੋਟਾ। ਉਹ ਤਾਂ ਇੰਨੇ ਮਿਹਣੇ, ਇੰਨੇ ਤਾਨੇ ਦਿੱਤੇ ਮੇਰੀ ਕੁੜੀ ਨੂੰ, ਮੇਰੇ ਵੀ ਬੜੇ ਬੁਰੇ ਸ਼ਬਦ ਬੋਲੇ। ਹੁਣ ਮੈਂ ਤੈਨੂੰ ਕੀ ਦੱਸਾਂ ਪੁੱਤ, ਦੱਸ ਨਹੀਂ ਸਕਦਾ।
ਬਾਪੂ ਜੀ, ਥੋੜਾ ਦੁੱਖ ਤੇ ਮੈਂ ਸਮਝਦੀ ਹਾਂ ਸੱਚੀ, ਕੀ ਕਰਾਂ, ਮੇਰੇ ਤੇ ਆਪ ਬਸ ਦੀ ਗੱਲ ਨਹੀਂ ਹੈ। ਹੈਰਾਨੀ ਦੀ ਗੱਲ ਤੇ ਇਹ ਹੈ ਕਿ ਔਰਤ ਹੀ ਔਰਤ ਦੀ ਦੁਸ਼ਮਣ ਬਣੀ ਬੈਠੀ ਹੈ। ਲੈ ਤੂੰ ਸਿਆਣੀ ਹੈ, ਕੋਈ ਚੱਜ ਦੀ ਗੱਲ ਕਰ, ਕੋਈ ਚੰਗੀ ਗੱਲ ਸਿਖਾ, ਤੇ ਘਰੋਂ ਸਮਾਨ ਚੁਕਾਤਾ ਹੈ।
ਹਾਂ ਪੁੱਤ। ਪੁੱਤ, ਸਾਰਾ ਕੁਝ ਲੋਟ ਕਰ ਲੈਂਦਾ, ਪਰ ਮੈਂ ਜਿਹੜੀ ਗੱਲ ਦਾ ਮਾਰਿਆ ਚੁੱਪ ਆ ਨਾ, ਬਸ ਉਹਦਾ ਚੁੱਪ ਆ। ਮੈਥੋਂ ਇੱਕ ਨਾ ਪਹਿਲਾਂ ਕੁਛ ਕੁ ਸਾਲ ਗਲਤੀ ਹੋ ਗਈ ਸੀ ਥੋੜੀ ਜੀ। ਇੱਕ ਮੇਰਾ ਮੁੰਡਾ ਸਿੱਧਾ ਹੈ।
ਕੀ ਗਲਤੀ ਹੋ ਗਈ ਬਾਪੂ ਜੀ?
ਉਹ ਪੁੱਤ ਆਪਣੇ ਇੱਕ ਬੈਲੀ ਜਿਹਾ ਬੰਦਾ ਹੁੰਦਾ ਸੀਗਾ, ਦੋਨੇ ਪਿਓ ਪੁੱਤੀ ਇਹ ਸੀਗੇ ਸਾਲੇ। ਪੁੱਛਣਾ ਮੈਥੋਂ ਨਾ ਉਹਨਾਂ ਖਿਲਾਫ ਕੋਈ ਗਵਾਹੀ ਦਿੱਤੀ ਗਈ।
ਓਏ ਅੱਜ ਗੁਰਮੁਖੇ ਨੂੰ ਵੀ ਸੇਕ ਲੱਗਿਆ ਹੈ। ਜਿਸ ਦਿਨ ਉਹਨੇ ਗਵਾਹੀ ਭਰ ਕੇ ਮੇਰੇ ਪਿਓ ਨੂੰ ਜੇਲ੍ਹ ਭਜਵਾਇਆ ਸੀ ਤੇ ਉਹ ਵੀ ਬੜਾ ਖੁਸ਼ ਹੋਇਆ ਹੋਣਾ ਹੈ। ਅੱਜ ਜਸ਼ਨ ਮਨਾਉਣ ਦੀ ਸਾਡੀ ਵਾਰੀ ਹੈ।
ਉਹਨੇ ਨਾ ਕਿਸੇ ਕੁੜੀ ਨੂੰ ਮੰਦਾ ਚੰਗਾ ਬੋਲਤਾ ਸੀਗਾ, ਵਾਹਵਾ ਖਰਾਬ ਕਰਤਾ ਸੀ ਉਹਨੇ ਕੰਮ।
ਓ ਬਾਪੂ ਜੀ, ਕਿਉਂ ਫਿਕਰ ਕਰਦੇ ਹੋ? ਗਲਤ ਬੰਦੇ ਦੀ ਗਵਾਹੀ ਦਿੱਤੀ ਹੈ ਤੇ ਫਿਰ ਕੀ ਤੁਸੀਂ ਨੁਕਸਾਨ ਕਰਤਾ? ਕੋਈ ਚੰਗਾ ਕੰਮ ਹੀ ਕੀਤਾ ਹੈ, ਬੰਦਾ ਮਾੜਾ ਸੀ।
ਉਹ ਪੁੱਤ, ਮੈਂ ਤਾਂ ਫਿਰ ਚਾਰ ਸਫੇਰੇ ਦੇਖਣਾ ਪੈਂਦਾ, ਹੁਣ ਕੀ ਕਰਾਂ, ਮੁੰਡਾ ਭੋਲਾ ਹੈ। ਜੇ ਮੁੰਡਾ ਤੇਜ਼ ਹੁੰਦਾ ਤਾਂ ਉਹਨਾਂ ਦੀ ਕੀ ਮਜਾਲ ਸੀ ਵੀ ਉਹ ਸਮਾਨ ਚੁਕਾ ਦਿੰਦੇ।
ਕੋਈ ਗੱਲ ਨਹੀਂ ਬਾਪੂ ਜੀ, ਸਭ ਕੁਝ ਨਾ ਭਗਵਾਨ ਆਪਣੇ ਆਪ ਠੀਕ ਕਰੇਗਾ, ਤੁਸੀਂ ਫਿਕਰ ਨਾ ਕਰਿਆ ਕਰੋ। ਚੱਲ ਠੀਕ ਹੈ, ਹੁਣ ਮੈਂ ਚੱਲਦੀ ਹਾਂ, ਮੈਂ ਵੀ ਫੇਰ ਪਾਇਆ।
ਕੋਈ ਨਹੀਂ ਪੁੱਤ, ਚਾਹ ਪਾਣੀ ਪੀ ਲੈਂਦੀ।
ਬਸ ਬਾਪੂ ਜੀ, ਤੁਹਾਡਾ ਦੁੱਖ ਸੁਣ ਕੇ ਸੱਚੀ ਬੜਾ ਮਨ ਖਰਾਬ ਹੋਇਆ, ਹਾਂ ਤੈਨੂੰ ਦਿਲ ਨਹੀਂ ਕਰਦਾ।
ਕੀ ਦੱਸਾਂ ਪੁੱਤ, ਬਸ ਇੱਕ ਟਾਈਮ ਪਾਸ ਕਰੀ ਜਾਂਦੇ ਆ। ਮਰ ਵੀ ਨਹੀਂ ਸਕਦਾ, ਮਰ ਤਾਂ ਕਿੱਦੇ ਜਾਂਦਾ, ਹੁਣ ਧੀ ਨੂੰ ਦੇਖ ਕੇ ਜਮੀ ਨਹੀਂ ਮਰਿਆ ਜਾਂਦਾ। ਮੈਂ ਤਾਂ ਕਹਿੰਦਾ ਰੱਬਾ ਇਹ ਤੂੰ ਮੈਨੂੰ ਚੱਕ ਹੀ ਲੈ, ਮੈਨੂੰ ਇੰਨੇ ਦੁੱਖ ਕਿਉਂ ਦਿਖਾਉਣਾ ਹੈ।
ਬਾਪੂ ਜੀ, ਮਰਿਆ ਕਿੱਥੇ ਜਾਂਦਾ ਹੈ, ਜਿਉਂਦੇ ਜੀਣ ਤੋਂ ਸਭ ਕੁਝ ਕਰਨਾ ਪੈਂਦਾ ਹੈ, ਆਪਣੇ ਪਰਿਵਾਰ ਪਿੱਛੇ ਜਿਉਣਾ ਪੈਂਦਾ ਹੈ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਫੇਰ ਗੇੜਾ ਮਾਰਾਂਗੀ ਤੁਹਾਡੇ ਕੋਲ।
ਕੋਈ ਨਹੀਂ ਧੀਏ, ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ। ਚੱਲ ਤੂੰ ਤਾਂ ਮੇਰਾ ਦੁੱਖ ਸੁੱਖ ਸੁਣ ਗਈ, ਮੇਰਾ ਮਨ ਹਲਕਾ ਹੋ ਗਿਆ ਥੋੜਾ ਜਿਹਾ। ਹੇ ਸੱਚੇ ਪਾਤਸ਼ਾਹ, ਇਹੋ ਜਿਹਾ ਵਕਤ ਤਾਂ ਕਦੇ ਕਿਸੇ ਦਾ ਨਾ ਪਾਈ, ਕਿਸੇ ਦਾ ਨਾ ਪਾਈ ਇਹੋ ਜਿਹਾ ਵਕਤ।
ਵੀਰਾ। ਹਾਂ ਭਾਬੀ। ਮੇਰਾ ਤਾਂ ਨਾ ਬਲਾਈ ਸਿਰ ਦੁਖੀ ਜਾਂਦਾ ਹੈਗਾ, ਤੇ ਤੂੰ ਐਂ ਕਰ, ਅੱਜ ਕੰਮ ਧੰਦਾ ਭਾਈ ਗੁੱਸੇ ਰਹਿ, ਗਿੱਲੇ ਰਹਿ, ਠੀਕ ਹੈ ਨਾ? ਸਾਰਾ ਤੈਨੂੰ ਹੀ ਕਰਨਾ ਪੈਣਾ, ਸੁਣ ਗਿਆ?
ਹੇ ਭਗਵਾਨ, ਕਦੇ ਕਦੇ ਤੇ ਸੱਚੀ ਮੈਨੂੰ ਤੇਰੇ ਨਾਲ ਵੀ ਸ਼ਿਕਵਾ ਹੋ ਜਾਂਦਾ ਹੈ, ਤੇ ਉਧਰੋਂ ਉਦਾਂ ਦੇ ਲੋਕ ਨੇ ਜਿਹੜੇ ਇੰਨੇ ਭਲੇ ਮਾਨਸ ਲੋਕਾਂ ਨੂੰ ਦੁੱਖ ਦੇ ਦਿੰਦੇ ਨੇ। ਸੱਚੀ ਇੱਥੇ ਤਾਂ ਨਾ ਕਿਸੇ ਦਾ ਦੁੱਖ ਵੇਖਿਆ ਵੀ ਨਹੀਂ ਜਾਂਦਾ, ਕਿਸੇ ਨੂੰ ਦੁੱਖ ਦੇਣਾ ਤੇ ਕੀ ਹੈ। ਹੇ ਭਗਵਾਨ, ਤੂੰ ਹੀ ਬੁੱਧੀ ਬਖਸ਼ੇ ਹੋ ਜੇ ਲੋਕਾਂ ਨੂੰ।
ਕੀ ਕਰੀ ਜਾਂਦੀ ਆ ਮਾਂ?
ਮੈਂ ਕੁਛ ਨਹੀਂ ਪੁੱਤ, ਮੈਂ ਤਾਂ ਨਹਾਉਂਦੀ ਸੀ।
ਅੱਛਾ।
ਹਾਂ, ਮੈਂ ਆਖਿਆ ਚੱਲ ਨਹਾ ਲਾ।
ਉਹ ਇੱਕ ਗੱਲ ਤਾਂ ਹੈ ਮਾਂ, ਜਿੱਦਾਂ ਦੀ ਵੀਰਾਂ ਜੀ ਘਰੋਂ ਕੱਢੀ ਐ, ਸ਼ਾਂਤੀ ਰਹਿਣ ਲੱਗ ਗਈ ਘਰ 'ਚ।
ਹਾਂ ਪੁੱਤ। ਵੇ ਹੋਰ ਪੁੱਤ, ਮੈਂ ਤਾਂ ਆਪ ਸ਼ੁਕਰ ਮਨਾਇਆ ਜਦੋਂ ਉਹਨੂੰ ਲੈ ਕੇ ਗਏ ਕਲੈਣੀ ਨੂੰ, ਹੈਂ ਬੱਲੇ ਮੱਥੇ ਵਾਲੀ ਸਾਰਾ ਦਿਨ ਰੋਣ ਪਾਈ ਰੱਖਦੀ ਸੀ ਘਰ ਵਿੱਚ।
ਹੋਰ ਕੰਜਰ ਕਲੇਸ਼ ਚੱਲਦਾ ਸੀ ਸਾਰਾ ਦਿਨ, ਗਵਾਂਢੀ ਵੀ ਟੱਚਣਾ ਕਰਨ ਲੱਗ ਗਏ ਸੀ ਆਪਾਂ ਨੂੰ ਤਾਂ।
ਤੇ ਹੋਰ ਵੇ ਹੋਰ ਪੁੱਤ, ਗਵਾਂਢੀਆਂ ਨੇ ਤਾਂ ਜਲੂਸ ਦੇਖਣਾ ਹੀ ਐ। ਇਹ ਕਿਹੜਾ ਕੋਈ ਚੱਜ ਦੇ ਲਾਣੇ ਘਰ ਦੀ ਧੀ ਸੀ ਵੀ ਨਾ ਇਹੋ ਜਿਹਾ ਕੰਜਰਖਾਨਾ ਕਰਦੀ।
ਹੂੰ ਉਹ ਮੈਨੂੰ ਵੀ ਐਵੇਂ ਮਾਂ ਉਦੋਂ ਤੁਸੀਂ ਛੋਟੇ ਹੁੰਦੇ ਨੂੰ ਐਵੇਂ ਵਿਆਹਤਾ, ਨਹੀਂ ਕੋਈ ਵਧੀਆ ਰਿਸ਼ਤਾ ਲੈਂਦੇ, ਨਾਲੇ ਗੱਡੀ ਭੇਡੀ ਦਿੰਦਾ ਅਗਲਾ ਨਾਲ। ਅੱਜ ਨੂੰ ਤਾਂ ਨੌਕਰੀ ਤੇ ਲੱਗਿਆ ਹੋਇਆ।
ਵੇ ਚੱਲ ਵੇ ਆ ਤਾਂ ਵਧੀਆ ਹੋਇਆ ਇੱਕ ਗੱਲ ਤਾਂ, ਤੇਰੇ ਪਿਓ ਨੇ ਮਰਨਾ ਸੀ, ਤੈਨੂੰ ਨੌਕਰੀ ਮਿਲਣੀ ਸੀ। ਮੈਂ ਤਾਂ ਸ਼ੁਕਰ ਮਨਾਇਆ। ਸਾਰਾ ਦਿਨ ਪੀ ਕੇ ਸ਼ਰਾਬ ਨਾਲ ਕਦੇ ਉੱਥੇ ਡਿੱਗਿਆ ਰਹਿੰਦਾ, ਉੱਥੇ ਥੁੱਕੀ ਜਾਂਦਾ ਉੱਥੇ, ਭਾਈ ਮੈਨੂੰ ਤਾਂ ਮੁਸ਼ਕ ਆਉਂਦੀ ਸੀ ਉਹਦੇ ਚੋਂ।
ਓਏ ਹੋਰ ਬੇਬੇ, ਵਧੀਆ ਉਹਦਾ ਵੀ ਜੱਬ ਨਿਬੜਿਆ। ਐਵੇਂ ਮੈਨੂੰ ਵੀ ਦੁੱਖ ਦਿੰਦਾ ਸੀਗਾ, ਮੈਂ ਕਿਤੇ ਕਿਹੜੇ ਮੋੜ ਤੋਂ ਚੱਕ ਕੇ ਲਿਆਉਂਦਾ ਸੀ ਉਹਨੂੰ, ਕਿਤੇ ਕਿਹੜੇ ਮੋੜ ਤੋਂ। ਬੇਇੱਜ਼ਤੀ ਕਰਾ ਰੱਖੀ ਸੀ ਸਾਰੇ ਪਿੰਡ 'ਚ।
ਵੇ ਹੋਰ ਪੁੱਤ, ਆ ਮੈਨੂੰ ਤਾਂ ਆਪ ਜੇ ਕੋਈ ਚੱਜ ਦਾ ਸੂਟ ਪਾ ਲੈਂਦੀ ਤਾਂ ਕਹਿ ਦਿੰਦਾ ਤੂੰ ਘਰੇ ਫਿਰਦੀ ਵਧੀਆ ਕੱਪੜੇ ਪਾਈ ਜਾਂਦੀ ਆ, ਜੇ ਨਹਾ ਲੈਂਦੀ ਲੈ ਨਹਾ ਕੇ ਹੁਣ ਕਿੱਥੇ ਜਾਣਾ, ਉਹੀ ਮੱਚੀ ਜਾਂਦਾ। ਚੱਲ ਇੱਕ ਗੱਲ ਤਾਂ ਵਧੀਆ ਹੋਇਆ, ਉਹਨੇ ਮਰਨਾ ਸੀ, ਤੈਨੂੰ ਨੌਕਰੀ ਮਿਲਣੀ ਸੀ। ਹੁਣ ਵਧੀਆ ਵਿਆਹ ਕਰੂੰ ਤੇਰਾ, ਤੇ ਨਾਲੇ ਦਹੇਜ ਇੰਨਾ ਲਿਆਊਗੀ। ਉਹ ਲਿਆਈ ਸੀ ਨਾ ਸੜੀ ਜੀ ਪੇਟੀ ਤੇ ਉਹ ਚਿੱਟਾ ਜਿਹਾ ਟੈਲੀਵਿਜ਼ਨ, ਤੇ ਹੁਣ ਨਾ ਜਿਹੜੀ ਉਹ ਪਚਵੰਜਾ ਇੰਚ ਦੀ ਨਹੀਂ ਹੁੰਦੀ ਐਲ ਸੀ ਡੀ ਵੱਡੀ, ਉਹ ਲਿਆਵਾਂ, ਕਹਾਂਗੇ ਵੀ ਸਾਨੂੰ ਤਾਂ ਭਾਈ ਆਹ ਚੀਜ਼ਾਂ ਦਿਓ, ਆਪਾਂ ਡਿਮਾਂਡ ਰੱਖ ਦਾਂਗੇ ਪਹਿਲੀ।
ਓਏ ਹਾਂ, ਗੱਡੀ ਤੋਂ ਬਿਨਾਂ ਤਾਂ ਆਪਾਂ ਉਹੀ ਗੱਲ ਵਿਆਹ ਕਰਦੀ ਨਹੀਂ ਹੈਗੇ। ਚੰਗੇ ਚੰਗੇ ਘਰ ਦਾ ਰਿਸ਼ਤਾ ਦੇਖ ਕੇ ਲਵਾਂਗੇ ਬੇਬੇ ਹੁਣ ਤਾਂ।
ਹਾਂ, ਤੇ ਨਾਲੇ ਸਿਉਣਾ ਪਵਾਵਾਂਗੇ। ਹਾਂ ਤੇ ਹੋਰ ਕਹੂੰ
ਹਾਂ ਚੱਲ ਮਾਂ, ਮੈਨੂੰ ਚਾਹ ਚੂਹ ਬਣਾ ਕੇ ਪਿਆ ਦੇ ਹੁਣ, ਗੱਲ ਹੀ ਨਾ ਮਾਰੀ ਜਾਈ।
ਹਾਂ ਬਣਾਉਣੀ ਆ ਪੁੱਤ। ਤੇ ਹੋਰ ਕੱਲਾ ਕੀ, ਹੁਣ ਮੈਨੂੰ ਤਾਂ ਸਾਰਾ ਦਿਨ ਵਧੀਆ ਚਾਅ ਚੜਿਆ ਰਹਿੰਦਾ, ਐ ਤੀਆਂ ਲੱਗੀਆਂ ਰਹਿੰਦੀਆਂ, ਹੌਸਲੇ ਨਾਲ ਵੀ ਭੱਜੀ ਫਿਰਦੀ ਰਹਿੰਦੀ ਆ।
ਓਏ ਉਹੀ ਗੱਲ ਆ ਮਾਂ, ਐਵੇਂ ਸਾਰਾ ਦਿਨ ਕਲੇਸ਼ ਵੀ ਨਹੀਂ ਚੰਗਾ ਲੱਗਦਾ ਘਰ 'ਚ।
ਹੈਂ ਤੇ ਹੋਰ ਅੱਗੇ ਮੇਰਾ ਤਾਂ ਸਾਰਾ ਦਿਨ ਖੂਨ ਹੀ ਮੱਚ ਜਾਂਦਾ ਉਹਦੇ ਨਾਲ ਲੜ ਲੜ ਕੇ, ਬੋਲ ਬੋਲ ਕੇ।
ਵਧੀਆ ਜੂੜ ਵੱਢਿਆ ਗਿਆ ਇਹਦਾ ਤਾਂ
ਚੱਲ ਚੰਗਾ, ਮੈਂ ਚਾਹ ਕਰਦੀ ਆ, ਫੇਰ ਹੀ ਨਹਾਉਂਗੀ।
ਘਰ ਦੇ।
ਵੀਰਾ, ਨੀ ਵੀਰਾ।
ਹਾਂ ਭਾਬੀ।
ਦਿਨ ਵੀ ਦੇਖ ਲੈ ਭਾਈ, ਟਿੱਕੀ ਛਿਪਣ ਵਾਲੀ ਹੋ ਰਹੀ ਐ। ਹੈਂ, ਉਦੋਂ ਤਾਂ ਮੈਂ ਰੋਟੀ ਵੀ ਖਵਾ ਦਿੰਨੀ ਆ ਸਾਰੇ ਟੱਬਰ ਨੂੰ, ਤੇ ਤੂੰ ਹਜੇ ਜਲਕ ਜਲਕ ਇੱਥੇ ਹੀ ਕਰੀ ਜਾਨੀ ਐ। ਬਣਾ ਲੈ ਨਾ ਸਬਜ਼ੀ ਪਾਣੀ।
ਆ ਭਾਬੀ ਬਣਾਈ ਜਾਨੀ ਆ, ਆ ਸਬਜ਼ੀ ਬਣਾ ਕੇ ਨਾ ਮੈਂ ਹੁਣ ਗਦਾ ਗਦਾ ਆਟਾ ਗੁੰਨ ਲੂੰਗੀ, ਤੂੰ ਕਰ ਲੈ ਆਰਾਮ।
ਬੂ ਹਲੇ ਆਟਾ ਵੀ ਨਹੀਂ ਗੁੰਨਿਆ।
ਭਾਬੀ ਹੁਣ ਗੁੰਨ ਲੈਨੀ ਆ।
ਲੈ ਦੱਸ, ਕਾਹਦਾ ਅੱਜ ਮੇਰਾ ਸਿਰ ਦੁਖਣ ਲੱਗ ਗਿਆ, ਤੇ ਤਾਂ ਸਾਰੇ ਕੰਮਾਂ ਨੂੰ ਹੀ ਲੇਟ ਕਰਤਾ ਭਾਈ।
ਕੋਈ ਨਹੀਂ ਭਾਬੀ, ਤੂੰ ਕਰ ਲੈ ਆਰਾਮ। ਆ ਰੋਟੀ ਸਬਜ਼ੀ ਤਾਂ ਮੈਂ ਹੁਣ ਕਰ ਦਿੰਨੀ ਆ ਬਿੰਦਾਂ 'ਚ।
ਨਾ ਦੱਸ, ਅੱਗੇ ਕਹਿੰਦੀ ਆਰਾਮ ਕਰ ਲੈ, ਐ ਕਿੱਥੇ ਆਰਾਮ ਆਉਂਦਾਗਾ? ਉਧਰੋਂ ਦਸ ਵਜੇ ਲਾਈਟ ਦੀ ਵਾਰੀ ਆ ਭਾਈ, ਉਹਨੇ ਵੀ ਜਾਣਾ ਹੈਗਾ ਹੈ ਪਾਣੀ ਲਾਉਣ ਵਾਸਤੇ, ਤੇ ਤੂੰ ਤਾਂ ਇੱਥੇ ਹੀ ਜਲਕ ਜਲਕ ਕਰੀ ਜਾਂਗੇ, ਤੂੰ ਕਿਹੜੇ ਰੋ- ਲੰਗਰ ਖਵਾਏਂਗੀ ਇਹਨਾਂ ਨੂੰ? ਲੈ ਕੋਈ ਗੋਗਾ ਹੀ ਨਹੀਂ ਕਰਦੀ।
ਭਾਬੀ ਕਹਿ ਤਾਂ ਦਿੱਤਾ, ਹੁਣ ਬਣਾ ਦਿੰਨੀ ਆ, ਤੂੰ ਨਾ ਆਰਾਮ ਕਰ ਲੈ, ਸੰਗਾ ਬਾਹਲਾ ਨਾ ਬੋਲ, ਜਿਆਦੇ ਸਿਰ ਦੁਖਣ ਲੱਗ ਜੂ।
ਮੈਨੂੰ ਤਾਂ ਐਂ ਤੀ ਵੀ ਆ ਤੜਕਾ ਜਿਹਾ ਪਾ ਕੇ ਨਾ ਬਿੰਦ ਚ ਮੈਨੂੰ ਚਾਹ ਦੀ ਘੁੱਟ ਦੇ ਦੂਗੀ, ਇੰਨਾ ਫੁੱਟੀ ਜਾਂਦਾ ਮੱਚਣਾ ਮੇਰਾ ਸਿਰ, ਪਰ ਕਾਹਨੂੰ, ਇੱਥੇ ਤਾਂ ਆਪ ਹੀ ਮਰਨਾ ਪੈਂਦਾ ਸਾਰਾ ਕੁਛ। ਆਏ ਹਾਏ, ਇੰਨਾ ਜ਼ਿਆਦਾ ਸਿਰ ਦੁਖੀ ਜਾਂਦਾ ਹੈ। ਦੇਖੀ ਤਾਂ ਸਹੀ, ਐਂ ਲੋਟ ਆਏਂਗੀ। ਹਮ। ਜਦੋਂ ਲਾਏ ਨਾ ਤਰ੍ਹਾਂ ਤਰ੍ਹਾਂ ਦੇ ਬਹਾਨੇ, ਫੇਰ ਕਰੂੰ ਤੈਨੂੰ ਸਿੱਧੀ, ਉਹ ਨੀ ਤੂੰ ਹੁੰਦੀ ਹੈਗੀ। ਜੇ ਨਾ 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 ਮੰਨੀ ਵੀ ਭਾਬੀ ਮੈਂ ਤਾਂ ਮੇਰੇ ਸਹੁਰੇ ਹੀ ਜਾਣਾ ਹੈ। ਹਮ। ਹਾਏ ਓਏ ਰੱਬਾ, ਏ ਹਾਏ ਹਾਏ। ਨਹੀਂ ਆ ਮਾੜਾ ਜਿਹਾ ਅੱਗ ਫੂਕ ਲੈ ਚ, ਫੂਕ ਮਾਰ ਦੇ ਚ, ਆਹ ਸਾਹ ਹੀ ਨਹੀਂ ਆਉਂਦਾ ਮੈਨੂੰ ਤਾਂ ਸਾਬਤ। ਹਾਏ ਹਾਏ, ਉੱਤੋਂ ਤਾਂ ਸਿਰ ਦੁਖੀ ਜਾਂਦਾ ਤੇ ਸਾਹ ਊਂ ਮੇਰਾ ਬੰਦ ਕਰਤਾ ਇਹਨਾਂ ਨੇ। ਆਹ ਦੇਖੀ ਤਾਂ ਸਹੀ ਕਿਵੇਂ ਗੋਲੀ ਬਣਾ ਕੇ ਰੱਖਦੀ ਆ ਤੈਨੂੰ, ਜੇ ਨਾ ਸਾਰਾ ਦਿਨ ਕੰਮ 'ਚ ਗੱਡ ਕੇ ਰੱਖੀ, ਮੇਰਾ ਨਾਂ ਵੀ ਛਿੰਦੀ ਨਹੀਂ। ਹਮ, ਪੈ ਜਾ ਨੀ ਛਿੰਦੀ ਆਰਾਮ ਨਾਲ, ਮਸਾਂ ਆਰਾਮ ਦੇ ਦੇਣਾ ਇਹਨੇ ਤੇਰੇ।
ਜੇ ਤੂੰ ਬੱਲੀਏ ਹਾਏ ਮਿੱਠੀਏ ਬਲੂੰਗੜਾ ਲੈ ਜਾਣਾ ਨੀ ਸਾਡੇ ਘਰੇ। ਜੇ ਤੂੰ ਬੱਲੀਏ, ਨਹੀਂ ਯਾਰ, ਧਰਮਪ੍ਰੀਤ ਵਾਂਗੂ ਗਾਉਣੇ। ਜੇ ਤੂੰ ਬੱਲੀਏ ਬਲੂੰਗੜਾ ਲਿਜਾਣਾ ਸਾਡੇ ਘਰੇ, ਬਿੱਲੀ ਸੂਈ ਐ ਜਾਨੇ ਮੇਰੀਏ।
ਚਾਚਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਹੋਰ
ਹੋਰ ਚਾਚਾ ਕਿਵੇਂ ਠੀਕ ਰਹਿੰਦੇ ਹੋ?
ਠੀਕ ਹੀ ਹੈ ਬਸ ਪੁੱਤ, ਤੈਨੂੰ ਪਤਾ ਹੀ ਹੈ, ਬਸ ਤੁਰੇ ਫਿਰਦੇ ਆਂ ਇੱਕ।
ਹਾਂ ਚਾਚਾ, ਪੁੱਛਣਾ ਤਾਂ ਮੈਂ ਚਾਚਾ ਚਾਹੁੰਦੀ ਨਹੀਂ, ਪਰ ਮੈਂ ਸੁਣਿਆਗਾ ਵੀ ਆਪਣੀ ਵੀਰਾਂ ਦੇ ਸਹੁਰੇ ਨੇ ਸਮਾਨ ਚੁਕਾਤਾ।
ਹਾਂ ਪੁੱਤ, ਬਸ ਉਹਦੀ ਤਕਦੀਰ ਮਾੜੀ ਹੈ ਵਿਚਾਰੀ ਦੀ।
ਸਹੀ ਗੱਲ ਹੈ ਚਾਚਾ, ਬਹੁਤ ਮਾੜੀ ਗੱਲ ਕੀਤੀ ਚਾਚਾ, ਉਹ ਤਾਂ ਵਿਚਾਰੀ ਵੈਸੇ ਵੀ ਭੋਲੀ ਹੈਗੀ।
ਚਲੋ। ਹੋਰ ਪੁੱਤ।
ਪਰ ਚਾਚਾ, ਇਹ ਕਿਉਂ ਕੀਤਾ ਉਹਨਾਂ ਨੇ?
ਬਸ ਪੁੱਤ ਪੁੱਛ ਨਾ, ਆਪਣਾ ਪ੍ਰਾਹੁਣਾ ਨਹੀਂ ਜਿਹੜਾ, ਉਹਨੂੰ ਆਪਦੇ ਪਿਓ ਦੇ ਥਾਂ ਤੇ ਨੌਕਰੀ ਮਿਲ ਗਈ। ਬਸ ਐਡਾ ਮਾਣ ਗਮਾਣ ਹੋ ਗਿਆ ਉਹਨਾਂ ਨੂੰ, ਆਪਾਂ ਨੂੰ ਤਾਂ ਬੰਦੀ ਸਮਝਣੋਂ ਹਟ ਗਏ ਉਹ।
ਲੈ ਚਾਚਾ ਜੀ, ਜੇ ਉਹਨੂੰ ਨੌਕਰੀ ਮਿਲ ਗਈ ਤਾਂ ਕੀ ਹੋਇਆ? ਕੀ ਪਤਾ ਆਪਣੇ ਕੁੜੀ ਦੇ ਭਾਗਾਂ ਨੂੰ ਹੋਇਆ ਹੋਵੇ ਸਾਰਾ ਕੁਝ ਇਹ।
ਕੀ ਕਹੀਏ ਪੁੱਤ, ਜੋ ਰੱਬ ਨੂੰ ਭਾਉਂਦਾ, ਪਰ ਉਹ ਤਾਂ ਉਹਨੂੰ ਕੜਮੀ ਸਮਝਦੇ ਨੇ ਵਿਚਾਰੀ ਨੂੰ।
ਨਾ ਨਾ ਚਾਚਾ ਜੀ, ਮਨ ਹੌਲਾ ਨਾ ਕਰੋ, ਸਭ ਕੁਝ ਠੀਕ ਹੋ ਜਾਊਗਾ।
ਕੋਈ ਨਹੀਂ ਪੁੱਤ, ਦੇਖੋ ਕਦੋਂ ਠੀਕ ਹੋਊਗਾ, ਜਾਂ ਮੇਰੇ ਮਰਨ ਤੋਂ ਬਾਅਦ ਠੀਕ ਹੋਊ।
ਹਾਏ ਹਾਏ ਚਾਚਾ ਜੀ, ਆ ਕੀ ਕਹੀ ਜਾਂਦੇ ਹੋ ਤੁਸੀਂ? ਨਾ ਨਾ, ਇੰਨਾ ਮਨ ਨਾ ਖਰਾਬ ਕਰੋ ਆਪਦਾ।
ਚਲ ਕੋਈ ਨਹੀਂ ਧੀਏ, ਚੱਲਦਾ ਮੈਂ।
ਹਾਏ ਹਾਏ, ਕਾਹਨੂੰ ਛੇੜਨਾ ਸੀ ਚਾਚਾ ਜੀ ਨੂੰ, ਮੇਰੀ ਵੀ ਨਾ ਜੀਭ ਵੱਢਣ ਵਾਲੀ ਹੈਗੀ, ਐਵੇਂ ਦੁੱਖ ਦੀ ਰਗ ਛੇੜਤੀ। ਵਿਚਾਰਾ ਕਿੰਨਾ ਟਾਈਮ ਮਨ ਖਰਾਬ ਰੱਖੂਗਾ। ਖੈਰ, ਇਹੀ ਜੀ ਗੱਲ ਕਿਤੇ ਦਿਮਾਗ 'ਚੋਂ ਭੁੱਲਦੀ ਹੁੰਦੀ ਹੈ? ਨਹੀਂ।
ਇਹ ਮੈਨੂੰ ਤਾਂ ਲੋਕਾਂ ਦੀ ਸਮਝ ਨਹੀਂ ਆਉਂਦੀ। ਇਹ ਬੰਦੇ ਦੀ ਜਾਤ ਵੀ ਸੱਚੀ ਬੜੀ ਕਮੀਨੀ ਹੈ। ਪਹਿਲਾਂ ਤੇ ਬੰਦਾ ਕਹਿੰਦਾ ਹੈ, ਅਰਦਾਸਾਂ ਕਰਦਾ ਹੈ ਭਗਵਾਨ ਅੱਗੇ, ਭਗਵਾਨ ਮੈਨੂੰ ਇਹ ਵੀ ਦੇ ਦੇ, ਉਹ ਵੀ ਦੇ ਦੇ, ਤੇ ਜਦੋਂ ਭਗਵਾਨ ਦੇ ਦਿੰਦਾ ਹੈ ਫਿਰ ਬੰਦੇ ਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ। ਆਹ ਦੇਖ ਲੈ ਗੁਰਮੁਖ ਬਾਪੂ ਦੇ ਜਵਾਈ ਨੂੰ ਵੀ ਕੀ ਕੀਤੀ ਹੈ ਵਿਚਾਰੀ ਨਾਲ, ਸਮਾਨ ਚੁਕਾ ਕੇ ਤੋਰਤਾ। ਇਹ ਧੀਆਂ ਭੈਣਾਂ ਤੇ ਕੋਈ ਤਰਸ ਹੀ ਨਹੀਂ ਕਰਦਾ। ਸੱਚੀ ਪਤਾ ਨਹੀਂ ਕਿਹੋ ਜਿਹਾ ਦਿਲ ਦਿਮਾਗ ਚੱਕੀ ਫਿਰਦੇ ਨੇ ਲੋਕ। ਇੰਨੇ ਭਲੇ ਮਾਨਸ ਬੰਦੇ ਨੂੰ ਕਿਉਂ ਇੰਨਾ ਦੁੱਖ ਦਿੱਤਾ ਹੈ? ਮਸਾਂ ਤਾਂ ਵਿਚਾਰੇ ਨੇ ਧੀ ਬਾਹਰ ਚੋਂ ਉਠਾਈ ਸੀ ਤੇ ਫੇਰ ਬਾਹਰ ਵਿੱਚ ਬੈਠ ਗਈ ਹੈ, ਤੇ ਵਿਚਾਰੀ ਦੇ ਨਾਲ ਛੋਟੀ ਜਿਹੀ ਕੁੜੀ ਹੈ, ਉਹਦਾ ਕੀ ਕਸੂਰ ਹੈ ਵਿਚਾਰੀ ਜਵਾਕੜੀ ਦਾ। ਸੱਚੀ ਬੁਢਾਪੇ ਦੇ ਵਿੱਚ ਤਾਂ ਇਹੋ ਜਿਹੇ ਦੁੱਖ ਦੇਖਣੇ ਬੜੇ ਔਖੇ ਨੇ। ਹੇ ਭਗਵਾਨ, ਐਦਾਂ ਨਾ ਕਰਿਆ ਕਰ।
ਸਾਈਕਲ ਜਾ ਵੀ ਬਾਹਲਾ ਭਾਰਾ ਹੋਇਆ ਪਿਆ। ਪਾਣੀ ਤਾਂ ਥੋੜਾ ਥੋੜਾ ਹੀ ਲੱਗਦਾ। ਚੱਲ ਐਂ ਵਧੀਆ ਹੋ ਗਿਆ, ਬਾਈ ਬਿੱਕਰ ਕੀ ਮੋਟਰ ਪੁੱਛ ਲਈ, ਵਿੱਚ ਹੀ ਚਲਾ ਲੂੰਗਾ। ਪੁਲ ਥੱਲੋਂ ਦੀ ਤਾਂ ਪਾਣੀ ਠੀਕ ਆਈ ਜਾਂਦਾ, ਪਾਣੀ ਉਹ ਘੱਟ ਹੈਗਾ। ਚੱਲ ਐਂ ਵੀ ਸੁੱਖ ਹੈਗਾ, ਬਾਈ ਨਾਲ ਵੇਲੇ ਕਵੇਲੇ ਕੰਮ ਧੰਦਾ ਕਰਾ ਦਿੰਨੇ ਹੈਗੇ। ਤੇ ਚੱਲ ਹੁਣ ਭੱਜ ਕੇ ਮੋਟਰ ਛੱਡ ਲਾਂਗੇ। ਹੁਣ ਐਂ ਦੇਖਾਂ ਵੀ ਨਾਲ ਤੇ ਪਾਣੀ ਕਿੰਨਾ ਕੁ ਹੈ।
ਇੱਕ ਵਾਰੀ ਇੱਥੇ ਦੇਖਾਂ ਵੀ ਪੁਲੀ 'ਚ ਪਾਣੀ ਕਿੰਨਾ ਕੁ ਪੈਂਦਾ ਹੈਗਾ। ਆਹ ਦੇਖੀ ਲੈ, ਐਡੇ ਬੇਈਮਾਨ ਨੇ ਲੋਕ, ਵਿੱਚ ਗੱਟਾ ਧਰਿਆ ਪਿਆ ਹੈ। ਵੀ ਜਿਹੇ ਜੀ ਆਪਾਂ ਨੂੰ ਲੋੜ ਹੈਗੀ ਤੇ ਫਿਰ ਗਾਹਾਂ ਵੀ ਤਾਂ ਕਿਸੇ ਨੇ ਜਵਾਕ ਪਾਲਣੇ ਹੋਣਗੇ, ਉਹਨਾਂ ਨੂੰ ਵੀ ਉਨੀ ਪਾਣੀ ਦੀ ਲੋੜ ਹੈ। ਹੁਣ ਜੇ ਮਗਰ ਘੱਟ ਹੈ, ਐਂ ਤਾਂ ਨਹੀਂ ਹੁੰਦਾ ਵੀ ਹੁਣ ਆਪਾਂ ਅਗਲੇ ਦਾ ਹੱਕ ਮਾਰ ਲਈਏ। ਲੈ ਦੇਖ ਲਓ, ਕਿਸੇ ਨੇ ਐਂ ਗੱਟਾ ਸਿੱਟਿਆ ਪਿਆ ਹੈਗਾ ਵਿੱਚ, ਐਂ ਤਾਂ ਨਹੀਂ ਕਰਦੇ ਹੁੰਦੇ। ਇਹ ਪਾਸੇ ਹੈਗਾ, ਭਾਰੀ ਵਾਲਾ ਹੈਗਾ। ਲੈ ਦੇਖ ਲਾ ਕਿੰਨਾ ਭਾਰੀ ਸੀ।